ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਜ਼ਿਆਦਾ ਖੁਸ਼ੀ ਹੋਈ।
ਲੁਧਿਆਣੇ ਜ਼ਿਲ੍ਹੇ ਦਾ ਹੀ ਪਿੰਡ ਆ ਜੀ ਸੰਗਤਪੁਰਾ ਢੈਪਈ, ਜਗਰਾਉਂ ਤਹਿਸੀਲ ਦਾ ਪਿੰਡ ਆ। ਉੱਥੋਂ ਬਾਈ ਜੀ ਜਗਤਾਰ ਸਿੰਘ ਜੀ ਆਪਣੇ ਪਿੰਡ ਦੀ ਉਸ ਨਵੀਂ ਪਨੀਰੀ ਨੂੰ ਲੈ ਕੇ ਆਏ ਨੇ। ਇਹ ਸਾਰੇ ਬੱਚੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰ ਹੁੰਦੇ ਨੇ, ਪਾਠ ਕਰਦੇ ਆ, ਕੀਰਤਨ ਕਰਦੇ ਆ, ਇਹਨਾਂ ਨੂੰ ਚੰਗੀ ਸਿੱਖਿਆ ਦਿੱਤੀ ਜਾਂਦੀ ਹੈ, ਚੰਗੀ ਸਮਝ ਦਿੱਤੀ ਜਾ ਰਹੀ ਆ। ਇਹ ਵੀਰ ਜੀ ਉਹਨਾਂ ਨੇ ਜਿਹੜੀ ਗੱਲ ਕਹੀ ਆ ਵੀ ਅਸੀਂ ਇੱਥੇ ਆਏ, ਸਾਨੂੰ ਬੜੀ ਖੁਸ਼ੀ ਹੋਈ ਵੀ ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਇੱਥੇ ਹੈਗਾ, ਵੀ ਜੇ ਸਾਡੇ ਪਿੰਡ ਦਾ ਕੋਈ ਇੱਥੇ ਹੁੰਦਾ ਸਾਨੂੰ ਬੜਾ ਦੁੱਖ ਹੋਣਾ ਸੀ, ਨੀਵੀਂ ਪਾ ਕੇ ਜਾਣਾ ਪੈਣਾ ਸੀ ਇੱਥੋਂ, ਵੀ ਸਾਡੇ ਪਿੰਡ ਦਾ ਵੀ ਕੋਈ ਇੱਥੇ ਬੈਠਾ। ਇਹ ਬੜੀ ਵੱਡੀ ਗੱਲ ਆ ਜਿਹੜੀ ਗੱਲ ਬਾਈ ਜੀ ਨੇ ਕਹੀ ਆ। ਕਈ ਬੰਦੇ ਸਾਡੇ ਕੋਲ ਇੱਥੇ ਆਉਂਦੇ ਆ, ਜਦੋਂ ਆ ਕੇ ਦੱਸਦੇ ਆ ਵੀ ਅਸੀਂ ਫਲਾਨੇ ਪਿੰਡ ਤੋਂ ਆ, ਸਾਡੇ ਮੂੰਹ ਚੋਂ ਸੁਭਾਅ ਆ ਕੀ, ਕਿਉਂਕਿ ਆਦਤ ਆ ਅਸੀਂ ਹਰ ਰੋਜ਼ ਵਿਚਰਦੇ ਰਹਿੰਦੇ ਆ, ਨਿਕਲ ਆਉਂਦਾ ਅੱਛਾ ਬਾਈ ਤੁਹਾਡਾ ਪਿੰਡ, ਤੁਹਾਡੇ ਪਿੰਡੋਂ ਬਾਈ ਅਸੀਂ ਫਲਾਨਾ ਬੰਦਾ ਲੈ ਕੇ ਆਏ ਸੀ, ਹੁਣ ਵੀ ਸਾਡੇ ਕੋਲ ਰਹਿੰਦਾ, ਜਾਂ ਉਹਦੀ ਮੌਤ ਹੋ ਗਈ ਸੀ। ਜਦੋਂ ਉਹਨੂੰ ਇਦਾਂ ਦੱਸੀਦਾ ਬੰਦੇ ਨੂੰ, ਕਈ ਵਾਰੀ ਮਤਲਬ ਸਾਨੂੰ ਵੀ ਬਾਅਦ ਚ ਮਹਿਸੂਸ ਹੁੰਦਾ ਵੀ ਉਹ ਵੀ ਸ਼ਰਮਿੰਦਗੀ ਜੀ ਮਹਿਸੂਸ ਕਰਦਾ ਬੰਦਾ, ਸਾਨੂੰ ਵੀ ਲੱਗਦਾ ਯਾਰ ਵੀ ਆਪਾਂ ਕੀ ਕਹਿਤੀ ਇਹ ਗੱਲ ਹੈ ਨਾ, ਪਰ ਕਹਿਣੀ ਬਣਦੀ ਆ। ਹੁਣ ਇੱਕ ਬੰਦਾ ਦੇਖੋ ਇੱਥੇ ਸਾਡੇ ਕੋਲੇ ਆਇਆ ਸੇਵਾ ਕਰਨ ਵਾਸਤੇ ਹੈ ਨਾ, ਉਹਦੇ ਪਿੰਡ ਦਾ ਬੰਦਾ ਇੱਥੇ ਪਹਿਲਾਂ ਹੀ ਲਿਆਂਦਾ ਹੋਇਆ ਚੱਕ ਕੇ ਲਵਾਰਸ। ਕਾਰਨ ਕਿਉਂ ਲਿਆਉਣਾ ਪਿਆ? ਕਿਉਂਕਿ ਉਹਦੀ ਪਿੰਡ 'ਚ ਕੇਅਰ ਨਹੀਂ ਹੋਈ ਉੱਥੇ। ਅੱਜ ਜੇ ਬੱਚੇ ਇੱਥੋਂ ਸੇਧ ਲੈ ਕੇ ਜਾਣ, ਆਪਣੇ ਮਾਂ-ਬਾਪ ਦੀ, ਆਪਣਿਆਂ ਦੀ ਪਹਿਲਾਂ ਤਾਂ ਇਸ ਕੇਅਰ ਕਰਨ, ਉਹਨਾਂ ਦੀ ਸੰਭਾਲ ਕਰਨ, ਉਹਨਾਂ ਦੀ ਸੇਵਾ ਕਰਨ, ਕੋਈ ਲਵਾਰਸ ਹੋ ਹੀ ਨਹੀਂ ਸਕਦਾ। ਔਰ ਫਿਰ ਜੇ ਇਹਨਾਂ ਦੇ ਪਿੰਡ 'ਚ ਕੋਈ ਨਗਰ 'ਚ ਕੋਈ ਲੋੜਵੰਦ ਹੋਊ, ਉਹਦੀ ਉੱਥੇ ਇਹ ਮਦਦ ਕਰਨ, ਤਾਂ ਲਵਾਰਸ ਕਿੱਦਾਂ ਹੋ ਜੂ ਕੋਈ? ਇੱਕ ਪਿੰਡ ਵਸਦਾ ਹੁੰਦਾ ਪੂਰਾ, ਉੱਥੇ ਪਿੰਡ ਦੀ ਪੰਚਾਇਤ ਹੁੰਦੀ ਹੈ, ਗੁਰਦੁਆਰਾ ਕਮੇਟੀ ਹੁੰਦੀ ਹੈ, ਪਿੰਡ ਦਾ ਨੰਬਰਦਾਰ ਖੜਾ ਹੁੰਦਾ, ਨੌਜਵਾਨ ਸਭਾ ਹੁੰਦੀ ਆ, ਟੂਰਨਾਮੈਂਟ ਕਰਾਉਣ ਵਾਲੀ ਕਮੇਟੀ ਖੜੀ ਹੁੰਦੀ ਆ, ਤੇ ਉੱਥੇ ਇੱਕ ਬੰਦਾ ਪਿਆ ਹੁੰਦਾ ਤੇ ਉਹਨੂੰ ਅਸੀਂ ਲਵਾਰਸ ਕਹਿ ਕੇ ਚੱਕ ਕੇ ਲੈ ਕੇ ਆਉਂਦੇ ਆ ਵੀ ਇਹਦਾ ਕੋਈ ਨਹੀਂ। ਕਿੰਨੀ ਦੁੱਖ ਦੀ ਗੱਲ ਹੈ, ਕਿਉਂ ਨਹੀਂ ਕੋਈ? ਉਹ ਸਾਰਿਆਂ ਦਾ ਆਪਣਾ ਹੀ ਸੀ, ਉਹ ਸਾਡਾ ਹੀ ਸੀ ਉਹ। ਇਸ ਕਰਕੇ ਅਸੀਂ ਬੜਾ ਧੰਨਵਾਦ ਕਰਦੇ ਹਾਂ ਜੀ, ਜਿਹੜੀ ਤੁਸੀਂ ਇਹ ਗੱਲ ਕਹੀ ਸਾਨੂੰ ਬੜੀ ਚੰਗੀ ਲੱਗੀ ਵੀ ਇਹ ਬੱਚੇ ਅੱਜ ਇੱਥੋਂ ਸਿੱਖਿਆ ਲੈ ਕੇ, ਸਮਝ ਲੈ ਕੇ ਜਾਣ ਇੱਥੋਂ, ਆਪਣੇ ਪਿੰਡ 'ਚ ਕੋਈ ਐਸਾ ਲੋੜਵੰਦ ਬੰਦਾ ਨਾ ਹੋਵੇ, ਤੁਹਾਡੇ ਅੱਗੋਂ ਵੀ ਕਿਤੇ ਸਾਨੂੰ ਫੋਨ ਆਵੇ ਵੀ ਸੰਗਤਪੁਰੇ ਢੈਪਈ ਜੀ ਫਲਾਨਾ ਪਿੰਡ ਦਾ ਬਾਪੂ ਪਿਆ ਵਾ, ਉਹਨੂੰ ਕੋਈ ਨਹੀਂ ਸਾਂਭਦਾ, ਉੱਥੇ ਹੀ ਬੱਚੇ ਉਹਦੀ ਮਦਦ ਕਰਨੀ ਆ ਸਾਰਿਆਂ ਨੇ, ਠੀਕ ਆ? ਕੋਈ ਵੀ ਬੰਦਾ ਤੁਹਾਡੇ ਪਿੰਡ 'ਚ ਲੋੜਵੰਦ ਆ ਨਾ, ਉਹਦੀ ਪੁੱਤ ਮਦਦ ਕਰਿਆ ਕਰੋ। ਉਹਨੂੰ ਆਪਾਂ ਘਰੋਂ ਲਿਜਾ ਕੇ ਰੋਟੀ ਦੇ ਸਕਦੇ ਹਾਂ, ਕੱਪੜੇ ਦੇ ਸਕਦੇ ਹਾਂ, ਮੰਜਾ ਬਿਸਤਰਾ ਦੇ ਸਕਦੇ ਹਾਂ। ਆਹੀ ਲੋੜਾਂ ਹੁੰਦੀਆਂ ਬੰਦੇ ਦੀਆਂ, ਹੋਰ ਲੋੜਾਂ ਕੀ ਆ? ਜੇ ਕਿਸੇ ਨੂੰ ਦਵਾਈ ਦੀ ਲੋੜ ਆ, ਦਸ ਜਾਣੇ ਰਲ ਕੇ ਮੰਮੀ ਪਾਪਾ ਤੋਂ ਪੰਜਾਹ ਪੰਜਾਹ ਰੁਪਏ ਵੀ ਇਕੱਠੇ ਕਰ ਲਏ। ਅੱਜ ਕੱਲ੍ਹ ਪੰਜਾਹ ਰੁਪਏ ਕੋਈ ਵੱਡੀ ਗੱਲ ਨਹੀਂ ਦੇਣ ਤੋਂ, ਮੰਮੀ ਪਾਪਾ ਦੇ ਸਕਦੇ ਹੁੰਦੇ ਆ। ਆਪਾਂ ਉਹਦੀ ਪੰਜ ਸੌ ਰੁਪਏ ਦੀ ਦਵਾਈ ਲਿਆ ਕੇ ਦੇ ਸਕਦੇ ਆ ਉਹਨੂੰ, ਹਨਾ? ਇਸ ਤਰ੍ਹਾਂ ਮਦਦ ਕਰਨੀ ਹੈ। ਬਹੁਤ ਸ਼ੁਕਰੀਆ ਜੀ ਤੁਹਾਡਾ।
ਬਹੁਤ ਬਹੁਤ thank you ਤੁਹਾਡਾ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਪੁੱਤ ਉੱਥੇ ਅੰਦਰ।
ਅੱਜ ਅਸੀਂ ਵੀ ਆਪਣੇ ਆਪ ਨੂੰ ਬਹੁਤ ਕਰਮ ਵਾਲੇ ਸਮਝਦੇ ਹਾਂ, ਜਿਵੇਂ ਕਿ ਆਪਾਂ ਕਹਿੰਦੇ ਹਾਂ ਭਾਗਾਂ ਵਾਲਾ ਦਿਨ ਅੱਜ, ਰੱਬੀ ਰੂਹ ਦੇ ਦਰਸ਼ਨ ਕਰ ਰਹੇ ਹਾਂ।
ਵਾਹਿਗੁਰੂ।
ਹੁਣ ਤੱਕ ਤਾਂ ਅਸੀਂ ਇਹਨਾਂ ਨੂੰ ਸੋਸ਼ਲ ਮੀਡੀਆ 'ਚ ਦੇਖਿਆ, ਅਸੀਂ ਫੋਲੋ ਕਰਦੇ ਹਾਂ। ਮੈਂ ਜਦੋਂ ਵੀ ਇਹਨਾਂ ਦੀ ਵੀਡੀਓ ਦੇਖਦਾ, ਉੱਥੇ ਕਮੈਂਟ ਕਰਦਾ ਨਾ, ਮੇਰਾ ਕਮੈਂਟ ਹੀ ਹੁੰਦਾ, ਧੰਨ ਹੋ ਤੁਸੀਂ, ਧੰਨ ਹੋ।
ਵਾਹਿਗੁਰੂ ਵਾਹਿਗੁਰੂ।
ਬਸ ਇਹੀ ਕਮੈਂਟ ਹੁੰਦਾ ਮੇਰਾ, ਧੰਨ ਹੋ ਤੁਸੀਂ, ਧੰਨ ਹੋ। ਤੇ ਅੱਜ ਸਾਡੀਆਂ ਅੱਖਾਂ ਖੁਦ ਇਹਨਾਂ ਦੇ ਦਰਸ਼ਨ ਕਰ ਰਹੀਆਂ। ਤੇ ਅਸੀਂ ਬੱਚੇ ਤਾਂ ਲੈ ਕੇ ਆਏ ਸੀ ਆਪਣੇ ਪਿੰਡ ਤੋਂ ਵੀ ਇਹ ਵੀ ਦੇਖ ਕੇ ਮੋਟੀਵੇਸ਼ਨ ਹੋਣਗੇ, ਤੇ ਜਦੋਂ ਇਹ ਅੱਗੇ ਤਰੱਕੀਆਂ ਕਰਨਗੇ ਤਾਂ ਇਹ ਚੀਜ਼ਾਂ ਯਾਦ ਰੱਖਣਗੇ, ਆਪਣੇ ਨਾਮ ਦਾ, ਆਪਣੇ ਦੇਸ਼ ਦਾ, ਆਪਣੇ ਮਾਂ ਪਿਓ ਦਾ ਨਾਮ ਉੱਚਾ ਕਰਨਗੇ ਵੀ ਬੱਚੇ ਕਿਵੇਂ ਸੇਵਾ ਕਰਨੀ ਆ, ਇਸ ਤੋਂ ਸਿੱਖਿਆ ਲੈਣਗੇ, ਇਹ ਆਪਣੇ ਮਾਂ ਪਿਓ ਦੀ ਰੱਜ ਕੇ ਸੇਵਾ ਕਰਨਗੇ। ਇਸ ਮਕਸਦ ਨਾਲ ਅਸੀਂ ਅੱਜ ਇੱਥੇ ਆਏ ਸੀਗੇ ਔਰ ਅੱਜ ਅਸੀਂ ਤਾਂ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਜਿਹਨੇ ਤੁਹਾਡੇ ਦਰਸ਼ਨ ਹੋਏ ਅੱਜ ਅਸੀਂ। ਬਹੁਤ ਬਹੁਤ thank you ਬਾਬਾ, ਤੁਹਾਨੂੰ ਚੜ੍ਹਦੀ ਕਲਾ ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਧੰਨਵਾਦ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।